ਅੱਜ ਉਸ ਸ਼ਖਸ ਦੀ ਗੱਲ ਕਰਨ ਜਾ ਰਹੇ ਹਾਂ, ਉਸ ਸ਼ਖਸ ਨੂੰ ਮਿਲਾਉਣ ਜਾ ਰਹੇ ਹਾਂ ਤੁਹਾਨੂੰ, ਜਿਨ੍ਹਾਂ ਨੇ ਕਿ ਇੱਕ ਨੇਪਾਲ ਤੋਂ ਆਉਂਦੇ ਨੇ, ਨੇਪਾਲ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ ਜਵਾਨੀ ਜਿਹੜੀ ਹੈਗੀ ਉਸੇ ਨੇਪਾਲ ਦੇ ਵਿੱਚ ਆਪਣੀ ਬਿਤਾਉਂਦੇ ਨੇ, ਖੇਡਦੇ ਨੇ, ਕੁੱਦਦੇ ਨੇ, ਮਾਂ-ਬਾਪਾਂ ਦਾ ਲਾਡ ਪਿਆਰ ਲੈਂਦੇ ਨੇ ਤੇ ਥੋੜਾ ਵੱਡੇ ਹੁੰਦੇ ਆ ਤੇ ਉਸ ਤੋਂ ਬਾਅਦ ਜਦੋਂ ਕਮਾਉਣ ਦੀ ਵਾਰੀ ਆਉਂਦੀ ਹੈ ਤਾਂ ਉਹ ਆਪਣੇ ਪੰਜਾਬ ਦੇ ਵਿੱਚ ਆ ਜਾਂਦੇ ਨੇ ਤੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੂੰ ਅਣਥੱਕ ਮਿਹਨਤ ਜਿਹੜੀ ਹੈ ਉਹ ਕਰਨੀ ਪੈਂਦੀ ਹੈ ਤੇ ਮਿਹਨਤ ਕਰਦੇ ਕਰਦੇ ਉਸ ਪਰਮਾਤਮਾ ਦੇ ਨਾਲ ਜੁੜਨ ਦਾ ਜਿਹੜਾ ਖਿਆਲ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਹੈ। ਜਿਨ੍ਹਾਂ ਦੇ ਮਨ ਦੇ ਵਿੱਚ ਉਹ ਬਾਣੀਆਂ ਵਿਸਰ ਜਾਂਦੀ ਹੈ, ਉਹ ਪੱਕੇ ਰੋਗੀ ਬਣ ਜਾਂਦੇ ਨੇ, ਵਿਕਲਾਉਂਦੇ ਨੇ ਕਿ ਪ੍ਰਮਾਤਮਾ ਸਾਤੋਂ ਵੱਖ ਹੋ ਗਿਆ। ਪਰ ਕਈਆਂ ਉੱਤੇ ਪ੍ਰਮਾਤਮਾ ਦੀ ਬਹੁਤ ਸਾਰੀ ਵੱਡੀ ਕਿਰਪਾ ਹੁੰਦੀ ਹੈ ਤੇ ਪ੍ਰਮਾਤਮਾ ਆਪਣੇ ਨਾਲ ਜੋੜ ਲੈਂਦੇ ਨੇ। ਤੋਂ ਭਾਈ ਸੁਰੇਸ਼ ਸਿੰਘ ਜੀ ਖਾਲਸਾ ਜੀ ਨੂੰ ਪ੍ਰਮਾਤਮਾ ਨੇ ਆਪਣੇ ਨਾਲ ਜੋੜਿਆ ਹੈ। ਸਿੱਖੀ ਬਾਣੇ ਦੇ ਰੂਪ ਦੇ ਵਿੱਚ ਆਏ ਹੈ ਤੇ ਬਾਣੇ ਦੇ ਰੂਪ ਵਿੱਚ ਆ ਕੇ ਉਸ ਤੋਂ ਬਾਅਦ ਉਹਨਾਂ ਨੇ ਸੇਵਾ ਕਰਨੀ ਸਟਾਰਟ ਕੀਤੀ ਹੈ। ਸਿੰਘਾਂ ਸ਼ਹੀਦਾਂ ਦੇ ਦਰਬਾਰਾਂ ਦੇ ਵਿੱਚ ਜਾ ਕੇ, ਗੁਰੂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਅਣਥੱਕ ਮਿਹਨਤ ਜਿਹੜੀ ਸੇਵਾ ਕਰਨੀ ਸਟਾਰਟ ਕੀਤੀ ਸੀ। ਇਸ ਸੇਵਾ ਦਾ ਫਲ ਜਿਹੜਾ ਹੈ ਉਹਨਾਂ ਨੂੰ ਮਿਲਿਆ ਹੈ ਤੇ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਜਿਨ੍ਹਾਂ ਨੇ ਕਿ ਸ਼ਬਦ ਬਹੁਤ ਸਾਰਾ ਪਿਆਰਾ ਗਾਇਆ ਸੀ, ਰੂਹ ਭਿੱਜੀ ਹੋਈ ਹੈ ਪ੍ਰਮਾਤਮਾ ਦੇ ਨਾਮ ਦੀ, ਕਿ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਤੇ ਇਹ ਸੰਦੇਸ਼ਾ ਜਿਹੜਾ ਹੈਗਾ ਏ ਕੁੱਲ ਹੀ ਵਰਲਡ ਨੂੰ ਹੈ, ਇਹ ਕਿਸੇ ਇੱਕ ਨੂੰ ਨਹੀਂ ਕਿ ਗੁਰੂ ਵਾਲਾ ਬਣੀਏ। ਗੁਰੂ ਮਾਨਿਓ ਗ੍ਰੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੋਂ ਗੁਰੂ ਗ੍ਰੰਥ ਜੀ ਦੇ ਕੋਲ ਇੱਕ ਨੌਕਰੀ ਕਰਦੇ ਨੇ ਤੇ ਨੌਕਰੀ ਦੇ ਨਾਲ ਨਾਲ ਉਹ ਗੁਰੂ ਘਰ ਦੇ ਨਾਲ ਜੁੜੇ ਨੇ,
ਬਹੁਤ ਧੰਨਵਾਦ, ਚੜ੍ਹਦੀ ਕਲਾ ਹੋਵੇ ਸਾਰੇ ਵੀਰਾਂ ਭੈਣਾਂ ਨੂੰ।
ਜਿੱਥੇ ਬਹੁਤ ਸਾਰੀ ਅਣਥੱਕ ਮਿਹਨਤ, ਨਾਮ ਜਪਣ ਦਾ
ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਲਾਈਕ ਫੋਲੋ ਕਰੋ
ਇੱਕ ਰਸਤਾ ਦੱਸਦੇ ਨੇ, ਨਾਮ ਜਪਣ ਲਈ ਪ੍ਰੇਰਣਾ ਕਰਦੇ ਨੇ ਤੇ ਸਾਰਿਆਂ ਨੂੰ ਜੋੜਦੇ ਨੇ ਕਿ ਤੁਸੀਂ ਗੁਰੂ ਵਾਲਾ ਜ਼ਰੂਰ ਬਣੋ, ਦਾੜ੍ਹੀ ਮੁੱਛ ਰੱਖੋ ਤੇ ਗੁਰੂ ਦੇ ਨਾਲ ਜੁੜ ਕੇ ਰਹੋ।
ਇੰਸਟਾ 'ਤੇ ਵੀ, ਫੇਸਬੁੱਕ 'ਤੇ ਵੀ, YouTube ਚੈਨਲ 'ਤੇ ਵੀ। ਸੁਰੇਸ਼ ਸਿੰਘ ਖਾਲਸਾ
ਪਰ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਹੈਗਾ ਇੱਥੇ ਆ ਕੇ ਗੁਰੂ ਦੀ ਗੱਲ ਕਰਦਾ ਹੈ।
ਕਿ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ, ਕਿਉਂਕਿ ਚੈਨਲ ਜੀ।
ਸਾਡੇ ਵਾਲੇ ਨੌਜਵਾਨ ਜਿਹੜੇ ਹੈ ਉਹ ਸਾਰੇ ਬਾਹਰ ਨੂੰ ਭੱਜੇ ਜਾ ਰਹੇ ਹੈ, ਨਸ਼ਿਆਂ ਦੇ ਵਿੱਚ ਲੁੱਤ-ਪੁੱਤ ਹੋਈ ਜਾ ਰਹੇ ਹੈ। ਤੋਂ ਇਹਨਾਂ ਗੱਲਾਂ ਨੂੰ ਲੈ ਕੇ ਤੁਸੀਂ ਇੱਕ ਜਾਗਰੂਕ ਹੋਣਾ ਹੈ ਤੇ ਆਪਣੇ ਬੱਚਿਆਂ ਨੂੰ, ਜਿੱਥੇ ਕਿ ਅਸੀਂ ਉਹਨਾਂ ਦੇ ਵੱਡੇ ਫੈਨ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈ, ਇਹ ਸੋਚੋ ਕਿ ਉਹ ਇੱਕ ਬਾਹਰ ਤੋਂ ਆ ਕੇ ਗੁਰੂ ਦੀ ਗੱਲ ਕਰਦਾ, ਗੁਰੂ ਨੂੰ ਆਤਮ ਸਮਰਪਣ ਹੋ ਚੁੱਕਿਆ ਹੈ। ਪਰ ਸਾਡੇ ਵਾਲੇ ਜਿਹੜੇ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਵੀ ਕਰਦੇ ਨੇ, ਫਿਰ ਵੀ ਕਿਤੇ ਨਾ ਕਿਤੇ ਉਹਨਾਂ ਮਨ ਜਿਹੜਾ ਹੈਗਾ ਏ, ਚਿੱਤ ਮੇਰਾ ਕਰਾਲੀ ਤੇ ਮੈਂ ਕਿੱਥੇ ਆਣ ਬਿਠਾਲੀ। ਬਹੁਤ ਸਾਰੇ ਮੇਰੇ ਵਰਗੇ ਐਸੇ ਹੁੰਦੇ ਨੇ ਜਿਹੜੇ ਗੁਰੂ ਘਰ ਜਾਂਦੇ ਜ਼ਰੂਰ ਹੈ, ਨਮਸਤਕ ਵੀ ਹੁੰਦੇ ਨੇ, ਪਰ ਗੁਰਬਾਣੀ ਕਹਿੰਦੀ ਕਿ ਮੰਨੇ ਕੀ ਗਤ ਕਹੀ ਨਾ ਜਾਏ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਿੱਖ ਤਾਂ ਅਸੀਂ ਜ਼ਰੂਰ ਬਣ ਜਾਂਦੇ ਆ, ਪਰ ਗੁਰੂ ਬਾਣੇ ਬਾਣੇ ਦੇ ਵਿੱਚ ਆ ਕੇ ਬਾਣੇ ਦੇ ਵਿੱਚ ਰਹਿਣਾ ਬੜਾ ਹੀ ਔਖਾ ਹੁੰਦਾ ਏ। ਬਾਣੀ ਔਰ ਬਾਣੀ ਦੇ ਨਾਲ ਜੁੜ ਕੇ ਰਹਿਣਾ ਸਭ ਤੇ ਸਿਧਾਂਤ ਪਹਿਲਾ ਗੁਰੂ ਮਹਾਰਾਜ ਇਹੀ ਕਹਿੰਦੇ ਨੇ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭ ਕਰ ਸਭਨਾ ਕੀ ਰਣਕਾ ਤਾਂ ਆਓ ਹਮਾਰੇ ਪਾਸ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਉਹਨਾਂ ਦੇ ਹੁਕਮ
ਇੱਥੇ ਸਾਰੇ ਮੇਰੇ ਸਾਰੇ ਦਰਖਤ ਦੇ ਪੱਤੇ ਮੈਂ ਸੰਭਾਲਣਾ, ਸੇਵਾ ਕਰਨਾ, ਸਾਰੇ ਮੇਰਾ ਇਹ ਡਿਊਟੀ ਹੈ ਸੇਵਾ ਨਿਭਾਉਣ ਦਾ।
ਕਿੰਨਾ
ਅਠਾਰਾਂ ਉੱਨੀ ਸਾਲ ਹੋ ਗਿਆ ਸੇਵਾ ਸਿੰਘਾਂ ਸਹਿਤਾਂ ਦਾ ਕਰਦਾ। ਮੈਨੂੰ ਕੋਈ ਇੱਧਰ ਉਧਰ ਦਾ ਗਲਤੀਆਂ ਨਹੀਂ ਕਰੀਆ ਮੈਂ। ਇਹਨਾਂ ਦਾ ਬੱਚਾ ਥਾ ਮੈਂ, ਜੋ ਕੁਛ ਕਰਿਆ ਇਹਨਾਂ ਦਾ ਮਰਜ਼ੀ ਨਾਲ ਕਰਿਆ, ਮੈਂ ਆਪਣਾ ਮਰਜ਼ੀ ਨਹੀਂ ਕਰਿਆ, ਇਹਨਾਂ ਦਾ ਹੁਕਮ ਨਾਲ ਚੱਲਿਆ।
ਨਹੀਂ, ਬਹੁਤ ਵਧੀਆ, ਤੁਸੀਂ ਇੰਨੀ ਸੇਵਾ ਸੰਭਾਲ ਕਰੀ ਆ, ਅੱਜ ਉਹਦਾ ਫਲ ਜਿਹੜਾ ਹੈਗਾ ਪ੍ਰਮਾਤਮਾ ਨੇ ਦਿੱਤਾ ਹੈ। ਬਹੁਤ ਸਾਰੀਆਂ ਸੰਗਤਾਂ ਤੁਹਾਡੇ ਨਾਲ ਜੁੜੀਆਂ ਹੈ ਤੇ ਸੰਗਤਾਂ ਦਾ ਧੰਨਵਾਦ ਵੀ ਕਰਨਾ ਹੈ, ਉਹਨੂੰ ਸੁਨੇਹਾ ਜ਼ਰੂਰ ਆ।
ਹਾਂ ਹਾਂ ਜੀ, ਹਾਂ ਜੀ।
ਆਖਰਕਾਰ ਜਦੋਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਵਿਕ ਜਾਂਦੀਆਂ ਏ, ਸਾਰਾ ਕੁਝ ਹੋ ਜਾਂਦਾ ਏ, ਲੇਕਿਨ ਉਹਦੇ ਬਾਵਜੂਦ ਵੀ ਅਸੀਂ ਸਮਝਦੇ ਨਹੀਂ ਹੈਗੇ। ਕਈਆਂ ਨੇ ਤਾਂ ਆਪਣੇ ਘਰ ਘਰ ਦੇ ਘਰ ਜਿਹੜੇ ਹੈਗੇ ਇਸ ਨਸ਼ਿਆਂ ਨੇ ਉਜਾੜ ਦਿੱਤੇ ਹੈ। ਇੱਕ ਇੱਕੋ ਹੀ ਇੱਕ ਐਸਾ ਸਿੱਖੀ ਸਿਧਾਂਤ ਹੈ ਜਿੱਥੇ ਨਸ਼ਿਆਂ ਤੇ ਠੱਲ ਪਾਈ ਜਾ ਸਕਦੀ ਹੈ ਤੇ ਗੁਰੂ ਵਾਲੇ ਬਣ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਆਓ ਉਸ ਸ਼ਖਸ ਨੂੰ ਮਿਲਾਵਾਂਗੇ ਕਿ ਭਾਈ ਸੁਰੇਸ਼ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕਿ ਨੇਪਾਲ ਦੇ ਵਿੱਚ ਜਨਮ ਲਿਆ ਤੇ ਉੱਥੋਂ ਹੀ ਪੜ੍ਹਾਈ ਵੀ ਨਹੀਂ ਕਹਿ ਸਕਦੇ, ਜਿਨ੍ਹਾਂ ਨੇ ਪੜ੍ਹਾਈ ਕੀਤੀ ਹੀ ਨਹੀਂ, ਉਹਨਾਂ ਨੇ ਬਿਲਕੁਲ ਵੀ ਪੜ੍ਹਾਈ ਨਹੀਂ ਕਰੀ ਕੀਤੀ ਹੈ, ਤੇ ਫਿਰ ਵੀ ਗੁਰੂ ਦੀ ਬਖਸ਼ਿਸ਼ ਦੇ ਨਾਲ ਅੱਜ ਉਹਨਾਂ ਦਾ ਨਾਮ ਜਿਹੜਾ ਹੈ ਪੂਰੇ ਵਰਲਡ ਦੇ ਵਿੱਚ ਹੀ ਕਹਿ ਸਕਦੇ ਹਾਂ, ਕੱਲੇ ਕੱਲੇ ਦੇ ਬੱਚੇ ਬੱਚੇ ਦੇ ਜ਼ਬਾਨ ਤੇ ਹੈ, ਭਾਈ ਸੁਰੇਸ਼ ਸਿੰਘ ਜੀ ਖਾਲਸਾ ਜੀ। ਉਹਨਾਂ ਨੂੰ ਅੱਜ ਮਿਲਾਉਣ ਜਾ ਰਹੇ ਹਾਂ। ਆਓ ਤੁਹਾਨੂੰ ਮਿਲਾਉਂਦੇ ਹਾਂ ਤੇ ਉਹਨਾਂ ਨਾਲ ਕਿਹੜੇ ਕਿਹੜੀਆਂ ਗੱਲਾਂ ਹੁੰਦੀਆਂ ਤੇ ਕੀ ਕੀ ਕਹਿੰਦੇ ਨੇ ਉਹ ਸਿੱਖੀ ਬਾਰੇ ਤੇ ਕਿਹੜਾ ਸੰਦੇਸ਼ਾ ਦਿੰਦੇ ਨੇ, ਤੁਹਾਨੂੰ ਬਿਲਕੁਲ ਦੱਸਿਆ ਜਾਊਗਾ। ਤੇ ਦਿਲ ਥਾਮ ਕੇ ਬੈਠੇ ਰਹੋ। ਪੀਵੀ ਵਨ ਅਪਡੇਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਹੈਗੀਆਂ ਏ ਤੁਹਾਨੂੰ ਦੇਖਣ ਨੂੰ ਮਿਲੂਗੀਆਂ। ਤੇ ਮੇਰੇ ਆਪਣੇ ਗੀਤ ਜਿਹੜੇ ਹੈਗੇ ਬਹੁਤ ਚੱਲ ਰਹੇ ਨੇ, ਛੱਬੀ ਵੀਡੀਓ ਮੇਰੇ ਆਪਣੇ ਚੱਲ ਰਹੇ ਨੇ YouTube ਤੇ, ਗੁਰਮੇਲ ਦੁਗਰੀ ਸਰਚ ਮਾਰੋਗੇ ਤੁਹਾਨੂੰ ਬਹੁਤ ਕੁਝ ਸੁਣਨ ਨੂੰ ਮਿਲੇਗਾ। ਤੁਸੀਂ ਦੇਖ ਰਹੇ ਹੋ ਪੀਵੀ ਵਨ ਅਪਡੇਟ, ਮੈਂ ਤੁਹਾਡਾ ਆਪਣਾ ਗੁਰਮੇਲ ਦੁਗਰੀ ਰੋਪੜ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।